ਸਤਿ ਸ੍ਰੀ ਅਕਾਲ। ਲੈ ਕੇ ਆਇਆ ਨਵੀਂ ਕਹਾਣੀ, ਮੈਲੇ ਕੱਪੜੇ। ਕਿਰਨ ਨੂੰ ਉਹਦੇ ਕੈਨੇਡਾ ਰਹਿੰਦੇ ਚਾਚਾ ਚਾਚੀ ਨੇ ਗੋਦ ਲਿਆ ਸੀ। ਉਹਦੀ ਚਾਚੀ ਦੇ ਵਿਆਹ ਨੂੰ ਕਈ ਸਾਲ ਹੋ ਚੁੱਕੇ ਸੀ, ਪਰ ਕੋਈ ਬੱਚਾ ਨਹੀਂ ਸੀ ਹੋਇਆ ਉਹਨਾਂ ਦੇ। ਕਿਰਨ ਦੇ ਚਾਚੇ ਨੇ ਆਪਣੇ ਵੱਡੇ ਭਰਾ ਨੂੰ ਕਿਹਾ ਕਿ ਕਿਰਨ ਸਾਨੂੰ ਦੇ ਦਿਓ ਤੁਸੀਂ, ਨਾਲ ਹੀ ਕੈਨੇਡਾ ਵੀ ਲੰਘ ਜਾਵੇਗੀ ਇਹੋ। ਕਿਰਨ ਦੀ ਮਾਂ ਨਹੀਂ ਸੀ ਮੰਨਦੀ, ਪਰ ਉਹਦੀ ਦਾਦੀ ਨੇ ਮਾਂ ਨੂੰ ਵੀ ਮਨਾ ਲਿਆ। ਕਿਰਨ ਹੋਣੀਂ ਦੋ ਭੈਣ ਭਰਾ ਸੀ, ਭਰਾ ਕਿਰਨ ਤੋਂ ਛੋਟਾ ਸੀ। ਕਿਰਨ ਇੱਥੇ ਪੰਜਵੀਂ ਵਿੱਚ ਹੀ ਪੜ੍ਹਦੀ ਸੀ। ਜਦੋਂ ਕੈਨੇਡਾ ਦਾ ਵੀਜ਼ਾ ਲੱਗ ਗਿਆ ਉਹਦਾ, ਕਿਰਨ ਕੈਨੇਡਾ ਪਹੁੰਚ ਗਈ। ਕਿਰਨ ਦੀ ਚਾਚੀ ਹੁਣ ਮਾਂ ਬਣਨ ਵਾਲੀ ਸੀ। ਚਾਚੀ ਹੁਣ ਕਿਰਨ ਵੱਲ ਕੋਈ ਧਿਆਨ ਨਾ ਦਿੰਦੀ। ਕੈਨੇਡਾ ਜਾਣ ਦੀ ਕਿਰਨ ਨੂੰ ਕੋਈ ਖੁਸ਼ੀ ਨਹੀਂ ਸੀ। ਸਭ ਤੋਂ ਜ਼ਿਆਦਾ ਉਹ ਆਪਣੀ ਮਾਂ ਨੂੰ ਯਾਦ ਕਰਦੀ ਕਿ ਉਹ ਕਿੰਨੇ ਚਾਵਾਂ ਨਾਲ ਉਹਨੂੰ ਤਿਆਰ ਕਰ ਸਕੂਲ ਭੇਜਦੀ ਹੁੰਦੀ ਸੀ, ਪਰ ਇੱਥੇ ਤੇ ਉਹਨੂੰ ਕੋਈ ਬੁਲਾਉਂਦਾ ਵੀ ਘੱਟ ਹੀ ਸੀ। ਚਾਚਾ ਥੋੜ੍ਹਾ ਬਹੁਤ ਕਿਰਨ ਨਾਲ ਪਿਆਰ ਕਰਦਾ, ਪਰ ਉਹ ਜ਼ਿਆਦਾ ਕੰਮ 'ਤੇ ਹੀ ਰਹਿੰਦਾ। ਚਾਚੀ ਨੇ ਤੇ ਕਦੇ ਉਹਨੂੰ ਪਿਆਰ ਨਾਲ ਬੁਲਾਇਆ ਵੀ ਨਹੀਂ। ਸਕੂਲ ਜਾਣ ਲਈ ਤਿਆਰ ਕਰਨਾ ਤੇ ਇੱਕ ਪਾਸੇ ਰਿਹਾ। ਕਿਰਨ ਸਕੂਲ ਜਾਂਦੀ ਤੇ ਉਹਦੇ ਕੱਪੜੇ ਵੀ ਮੈਲੇ ਹੀ ਹੁੰਦੇ ਤੇ ਉਹਦਾ ਸਿਰ ਉਹਦੀ ਚਾਚੀ ਨਹੀਂ ਸੀ ਵਾਹੁੰਦੀ ਹੁੰਦੀ। ਕਿਰਨ ਆਪ ਸਿਰ ਵਾਹੁੰਦੀ ਤੇ ਉਹਦੇ ਕੋਲੋਂ ਚੰਗੀ ਤਰ੍ਹਾਂ ਗੁੱਤਾਂ ਵੀ ਨਹੀਂ ਸੀ ਹੁੰਦੀਆਂ। ਚਾਚੀ ਨੇ ਕਦੇ ਕੱਪੜੇ ਵੀ ਨਹੀਂ ਸੀ ਧੋ ਕੇ ਦਿੱਤੇ। ਕਿਰਨ ਨੂੰ ਉਲਟਾ ਆਖਦੀ ਕਿ ਤੈਨੂੰ ਤੇ ਕੋਈ ਕੰਮ ਨਹੀਂ ਆਉਂਦਾ, ਇੱਥੇ ਵਿਹਲੀ ਰੋਟੀ ਖਾਣ ਆਈ ਆਂ। ਕਿਰਨ ਅੰਦਰ ਵੜ ਬਹੁਤ ਰੋਂਦੀ ਤੇ ਆਪਣੇ ਚਾਚੇ ਨੂੰ ਆਖਦੀ ਕਿ ਮੈਨੂੰ ਪਿੰਡ ਛੱਡ ਆਓ। ਚਾਚਾ ਆਖਦਾ ਕਿ ਨਹੀਂ, ਅਜੇ ਤੈਨੂੰ ਆਈ ਨੂੰ ਥੋੜ੍ਹਾ ਟਾਈਮ ਹੀ ਹੋਇਆ, ਕਿਰਨ ਦੀ ਚਾਚੀ ਦੇ ਇੱਕ ਕੁੜੀ ਜੰਮਦੀ ਹੈ। ਹੁਣ ਤੇ ਉਹ ਸਾਰਾ ਦਿਨ ਕੁੜੀ ਨਾਲ ਹੀ ਲੱਗੀ ਰਹਿੰਦੀ ਤੇ ਕਿਰਨ ਨੂੰ ਕੰਮ ਕਰਨ ਨੂੰ ਆਖਦੀ। ਕਿਰਨ ਨੂੰ ਸਕੂਲ ਵਿੱਚ ਕੋਈ ਨਹੀਂ ਸੀ ਬੁਲਾਉਂਦਾ ਤੇ ਨਾ ਹੀ ਉਹਦੇ ਕੋਲ ਕੋਈ ਬੈਠਦਾ ਸੀ। ਕਿਰਨ ਦਾ ਬਚਪਨ ਰੁਲ ਗਿਆ ਸੀ। ਕਿਰਨ ਦੀ ਚਾਚੀ ਲੋਕਾਂ ਨੂੰ ਆਖਦੀ ਕਿ ਇਹੋ ਸਿੱਧਰੀ ਜਿਹੀ ਆ, ਕੱਪੜੇ ਵੀ ਉਹੀ ਪਾਈ ਰੱਖਦੀ ਮੈਲੇ ਜਿਹੇ ਹਫ਼ਤੇ-ਹਫ਼ਤੇ ਦੇ, ਤੇ ਸਿਰ ਮੂੰਹ ਸਵਾਰਨ ਦਾ ਵੀ ਚੱਜ ਨਹੀਂ ਇਹਨੂੰ। ਮੈਂ ਤੇ ਫਸ ਗਈ ਇਹਨੂੰ ਗੋਦ ਲੈ ਕੇ। ਲੋਕਾਂ ਨੂੰ ਕੀ ਪਤਾ ਸੀ ਕਿ ਕਿਰਨ ਨੂੰ ਕਦੇ ਕੋਈ ਕੱਪੜਾ ਲਿਆ ਕੇ ਹੀ ਨਹੀਂ ਸੀ ਦਿੰਦੀ ਚਾਚੀ। ਪੰਜਾਬ ਤੋਂ ਲਿਆਂਦੇ ਕੱਪੜੇ ਹੁਣ ਉੱਚੇ ਹੋ ਗਏ ਸੀ ਉਹਦੇ। ਇਸ ਤਰ੍ਹਾਂ ਕਿਰਨ ਵੱਡੀ ਹੋ ਗਈ। ਪੜ੍ਹਾਈ ਤੇ ਉਹਨੇ ਛੱਡ ਹੀ ਦਿੱਤੀ ਸੀ। ਬਾਕੀ ਬੱਚੇ ਮਜ਼ਾਕ ਬਹੁਤ ਉਡਾਉਂਦੇ ਸੀ। ਹੁਣ ਚਾਚੀ ਨੇ ਪੰਜਾਬ ਤੋਂ ਆਪਣੀ ਇੱਕ ਰਿਸ਼ਤੇਦਾਰੀ ਵਿੱਚ ਮੁੰਡਾ ਦੇਖ ਲਿਆ ਤੇ ਕਿਰਨ ਨੂੰ ਪੰਜਾਬ ਭੇਜ ਦਿੱਤਾ ਤੇ ਉਹਦੇ ਮਾਂ-ਬਾਪ ਨੂੰ ਕਿਹਾ ਕਿ ਇਹੋ ਮੁੰਡੇ ਨਾਲ ਇਹਦਾ ਵਿਆਹ ਕਰ ਦਿਓ। ਉਸ ਮੁੰਡੇ ਦਾ ਨਾਮ ਹਰਜੀਤ ਹੁੰਦਾ ਹੈ। ਹਰਜੀਤ ਬਹੁਤ ਹੀ ਸੋਹਣਾ ਸੀ, ਪਰ ਐਸ਼-ਪ੍ਰਸਤ ਹੁੰਦਾ ਹੈ। ਉਹ ਕਿਰਨ ਨਾਲ ਕੈਨੇਡਾ ਚਲੇ ਜਾਂਦਾ ਹੈ। ਕਿਰਨ ਦੀ ਜ਼ਿੰਦਗੀ ਉਵੇਂ ਦੀ ਉਵੇਂ ਹੀ ਸੀ। ਹਰਜੀਤ ਨੇ ਕਿਰਨ ਨੂੰ ਪਤਨੀ ਦਾ ਦਰਜਾ ਨਹੀਂ ਦਿੱਤਾ ਸੀ ਕਦੇ ਵੀ। ਉਹ ਕਿਰਨ ਨੂੰ ਘੱਟ ਹੀ ਬੁਲਾਉਂਦਾ ਸੀ। ਵਿਆਹ ਤੋਂ ਬਾਅਦ ਕਿਰਨ ਨੇ ਕਿਰਾਏ 'ਤੇ ਘਰ ਲੈ ਲਿਆ ਤੇ ਹੁਣ ਦਿਨ ਰਾਤ ਕੰਮ ਕਰਦੀ ਸੀ। ਉਹਨੂੰ ਸੁਰਤ ਹੀ ਨਾ ਰਹਿੰਦੀ ਕਿ ਉਹਨੇ ਕਿਹੜੇ ਕੱਪੜੇ ਪਾਏ ਆ। ਕਈ-ਕਈ ਦਿਨ ਉਹੀ ਕੱਪੜੇ ਪਾਈ ਰੱਖਦੀ। ਇੱਕ ਦਿਨ ਕਿਰਨ ਰਾਤ ਨੂੰ ਕੰਮ ਤੋਂ ਆਈ ਤੇ ਹਰਜੀਤ ਕਿਸੇ ਕੁੜੀ ਨਾਲ ਫੋਨ 'ਤੇ ਗੱਲ ਕਰ ਰਿਹਾ ਸੀ। ਬਸ ਹੁਣ ਤੈਨੂੰ ਬੁਲਾ ਲੈਣਾ ਥੋੜ੍ਹੀ ਦੇਰ ਤੱਕ, ਮੈਂ ਤੇ ਪੱਕਾ ਹੁੰਦਾ ਦੇਖਦਾਂ ਇਹਨੂੰ ਤੇ ਤਲਾਕ ਦੇ ਦੇਣਾ ਮੈਂ। ਓਏ ਇਹਨੂੰ ਮੈਂ ਕੀ ਕਰਨਾ, ਸਿੱਧਰੀ ਜਿਹੀ ਆ, ਐਨੇ ਮੈਲੇ ਕੱਪੜੇ ਪਾਈ ਫਿਰਦੀ, ਹਫ਼ਤਾ-ਹਫ਼ਤਾ ਉਹੀ। ਮੈਂ ਤੇ ਕੈਨੇਡਾ ਨਿਕਲਣ ਲਈ ਵਿਆਹ ਕੀਤਾ ਇਹਦੇ ਨਾਲ। ਮੈਂ ਤੇ ਸੱਚੀ ਗੱਲ ਦੱਸਦਾਂ ਕਿ ਮੇਰਾ ਤੇ ਇਹਦੇ ਨਾਲ ਇੱਕ ਘਰ ਵਿੱਚ ਰਹਿਣ ਨੂੰ ਜੀਅ ਨਹੀਂ ਕਰਦਾ, ਇੱਕ ਕਮਰਾ ਤੇ ਬਹੁਤ ਦੂਰ ਦੀ ਗੱਲ ਆ।
ਇੰਨਾ ਸੁਣ ਕਿਰਨ ਦੀਆਂ ਅੱਖਾਂ ਭਰ ਆਈਆਂ। ਉਹਨੇ ਆਪ ਹੀ ਆਖ ਦਿੱਤਾ ਕਿ ਹਰਜੀਤ, ਜਦੋਂ ਤੇਰੇ ਕਾਗਜ਼ ਆ ਗਏ ਤੇ ਤੂੰ ਤਲਾਕ ਕਰ ਸਕਦਾ ਏਂ ਤੇ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਜੀ ਸਕਦਾ ਹੈਂ। ਥੋੜ੍ਹੇ ਮਹੀਨਿਆਂ ਬਾਅਦ ਕਿਰਨ ਤੇ ਹਰਜੀਤ ਦਾ ਤਲਾਕ ਹੋ ਗਿਆ। ਹਰਜੀਤ ਆਪਣਾ ਸਮਾਨ ਚੁੱਕਣ ਆਇਆ ਸੀ। ਕਿਰਨ ਇੱਕ ਸਾਈਡ 'ਤੇ ਚੁੱਪਚਾਪ ਖੜ੍ਹੀ ਰਹੀ। ਹਰਜੀਤ ਜਾਣ ਲੱਗੇ ਕਿਰਨ ਕੋਲ ਰੁਕ ਗਿਆ ਤੇ ਬਾਂਹ ਅੱਗੇ ਕਰਕੇ ਕਿਰਨ ਨੂੰ ਮਿਲਣ ਲੱਗਦਾ ਹੈ। ਕਿਰਨ ਪਿੱਛੇ ਨੂੰ ਹੋ ਗਈ ਤੇ ਆਖਦੀ ਹੈ ਕਿ ਮੈਂ ਹਫ਼ਤੇ ਤੋਂ ਉਹੀ ਕੱਪੜੇ ਪਾਏ ਹੋਏ ਆ, ਐਵੇਂ ਤੇਰੇ ਹੱਥਾਂ ਵਿੱਚੋਂ ਮੁਸ਼ਕ ਆਊ, ਤੂੰ ਰਹਿਣ ਦੇ। ਇਹੋ ਸੁਣ ਹਰਜੀਤ ਨਜ਼ਰਾਂ ਥੱਲੇ ਕਰ ਲੈਂਦਾ ਹੈ ਤੇ ਚਲਾ ਜਾਂਦਾ ਹੈ। ਇੱਕ ਸਾਲ ਹੋ ਗਿਆ ਸੀ ਉਹਨਾਂ ਦੇ ਤਲਾਕ ਨੂੰ ਤੇ ਕਿਰਨ ਨੇ ਦਿਨ ਰਾਤ ਮਿਹਨਤ ਕਰ ਹੁਣ ਆਪਣਾ ਇੱਕ ਛੋਟਾ ਜਿਹਾ ਘਰ ਵੀ ਖਰੀਦ ਲਿਆ ਸੀ। ਉਹਦੇ ਮਾਂ-ਬਾਪ ਪੰਜਾਬ ਆਉਣ ਨੂੰ ਆਖਦੇ ਕਿ ਤੇਰਾ ਵਿਆਹ ਕਰ ਦਿੰਨੇ ਆਂ ਹੋਰ, ਪਰ ਉਹ ਨਾ ਮੰਨਦੀ, ਆਖਦੀ ਕਿ ਹੁਣ ਨਹੀਂ ਕਰਵਾਉਣਾ ਵਿਆਹ। ਇੱਕ ਦਿਨ ਕਿਰਨ ਇੱਕ ਸਟੋਰ 'ਤੇ ਸਮਾਨ ਖਰੀਦਣ ਗਈ ਤੇ ਜਦੋਂ ਉਹ ਬਿੱਲ ਪੇ ਕਰਨ ਲੱਗੀ ਤੇ ਉਹ ਹਰਜੀਤ ਨੂੰ ਦੇਖ ਕੇ ਹੈਰਾਨ ਹੋ ਗਈ। ਉਹ ਆਖਦੀ ਹੈ ਕਿ ਤੂੰ ਕਿੰਨਾ ਬਦਲ ਗਿਆ, ਕੀ ਗੱਲ ਹੋਈ, ਤੇਰਾ ਟੌਰ ਟੱਪਾ ਕਿੱਥੇ ਗਿਆ? ਹਰਜੀਤ ਆਖਦਾ, ਕੀ ਕਰਾਂ, ਸਾਰਾ ਦਿਨ ਕੰਮ ਹੀ ਕੰਮ ਹੁੰਦਾ, ਜੇਕਰ ਨਾ ਕੰਮ ਕਰੀਏ ਤਾਂ ਫਿਰ ਖਾਣਾ ਕਿੱਥੋਂ ਆ? ਹਰਜੀਤ ਨੇ ਕਿਹਾ, ਕਿਰਨ, ਮੈਂ ਤੈਨੂੰ ਮਿਲਣਾ ਚਾਹੁੰਦਾ, ਦੇਖ ਤੂੰ ਮਨ੍ਹਾ ਨਾ ਕਰੀਂ। ਕਿਰਨ ਕਹਿੰਦੀ ਉਹਨੂੰ ਆਪਣੇ ਨਵੇਂ ਘਰ ਦਾ ਪਤਾ ਦੇ ਦਿੰਦੀ ਹੈ। ਹਰਜੀਤ ਛੁੱਟੀ ਵਾਲੇ ਦਿਨ ਕਿਰਨ ਦੇ ਘਰ ਜਾਂਦਾ, ਆਖਦਾ, ਕਿਰਨ, ਮੈਂ ਸੱਚੇ ਦਿਲ ਤੋਂ ਮਾਫ਼ੀ ਚਾਹੁੰਦਾ ਹਾਂ, ਮੈਂ ਤੈਨੂੰ ਬਹੁਤ ਦੁਖੀ ਕੀਤਾ ਹੈ। ਮੈਨੂੰ ਹੁਣ ਸਮਝ ਆ ਗਈ ਜਦੋਂ ਮੈਨੂੰ ਖੁਦ ਕੰਮ ਕਰਨਾ ਪਿਆ ਕਿ ਕੰਮ ਕਰਨ ਵਾਲੇ ਲੋਕਾਂ ਨੂੰ ਤੇ ਸੁੱਧ ਬੁੱਧ ਹੀ ਨਹੀਂ ਰਹਿੰਦੀ, ਉਹਨਾਂ ਨੂੰ ਕਿੱਥੇ ਯਾਦ ਰਹਿੰਦੇ ਟੌਰ ਟੱਪੇ।
ਕਿਰਨ ਕਹਿੰਦੀ, ਚੱਲ ਠੀਕ ਆ, ਪਰ ਤੂੰ ਵਿਆਹ ਕਰਵਾਉਣ ਨਹੀਂ ਗਿਆ ਪੰਜਾਬ? ਹਰਜੀਤ ਕਹਿੰਦਾ, ਨਹੀਂ, ਮੈਂ ਇੱਥੇ ਹੀ ਕਿਸੇ ਨੂੰ ਪਿਆਰ ਕਰਦਾ ਹਾਂ ਤੇ ਜੇਕਰ ਉਹਦੀ ਹਾਂ ਹੋਵੇ ਤੇ ਉਹਦੇ ਨਾਲ ਹੀ ਸਾਰੀ ਜ਼ਿੰਦਗੀ ਰਹਿਣਾ ਚਾਹੁੰਦਾ ਹਾਂ। ਇੰਨਾ ਆਖ ਹਰਜੀਤ ਉੱਠ ਸੋਫੇ 'ਤੇ ਬੈਠੀ ਕਿਰਨ ਦੇ ਪੈਰਾਂ ਵਿੱਚ ਬੈਠ ਗਿਆ ਤੇ ਉਹਦੇ ਦੋਨੇ ਹੱਥ ਫੜ ਲਏ। ਦੋਨਾਂ ਨੇ ਦੁਬਾਰਾ ਵਿਆਹ ਕਰਵਾ ਲਿਆ। ਇਹ ਕਹਾਣੀ ਇੱਥੇ ਹੀ ਸਮਾਪਤ ਹੁੰਦੀ ਹੈ ਜੀ। ਕਹਾਣੀ ਕਿਵੇਂ ਦੀ ਲੱਗੀ, ਦੱਸਿਓ ਜ਼ਰੂਰ। ਕਹਾਣੀ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।